ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਅੱਜ ਦੋਸਤੋ ਅੱਜ ਦੀ ਵੀਡੀਓ ਬਹੁਤ ਖਾਸ ਹੈ ਆਪਣੇ ਵਾਸਤੇ। ਅੱਜ ਦੀ ਵੀਡੀਓ 'ਚ ਆਪਾਂ ਦੇਸੀ ਨਸਲ ਦੇ ਦੋ ਪ੍ਰਕਾਰ ਦੀ ਏਜ ਦੇ ਬੱਚੇ ਲੈ ਕੇ ਆ ਰਹੇ ਹਾਂ ਦੋਸਤੋ। ਅਗਲੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਨੰਬਰ ਵੀ ਲਾ ਦਾਂਗੇ ਸਕਰੀਨ ਤੇ, ਜਿਹਨੇ ਵੀ ਖਰੀਦਣੇ ਹੋਣ ਦੋਸਤੋ ਬਾਈ ਨਾਲ ਕਨੈਕਟ ਕਰ ਲਿਓ। ਬਾਈ ਆਪਣਾ ਐਡਰੈਸ ਵਗੈਰਾ ਸਾਰਾ ਕੁਝ ਦੱਸ ਦੂਗਾ। ਬਾਈ ਜੀ ਨਾਮ ਕੀ ਹੈ ਆਪਣਾ?
ਅਜਮੇਰ ਸਿੰਘ ਵੀਰੇ।
ਪਿੰਡ ਕਿਹੜਾ ਜੀ?
ਰੂੜੇ ਕੇ ਕਲਾਂ ਵੀਰੇ।
ਕਿੱਥੇ ਜੇ ਰਹਿ ਜਾਂਦਾ ਬਾਈ?
ਇਹ ਬਰਨਾਲਾ ਮਾਨਸਾ ਰੋਡ ਤੇ ਵੀਰੇ।
ਅੱਛਾ, ਆਪਣਾ ਘਰ ਇਹ ਐਡਰੈਸ, ਘਰ ਦਾ ਐਡਰੈਸ ਦੱਸ ਦਿਓ ਬਾਈ।
ਮੇਨ ਰੋਡ ਤੇ ਹੈ ਵੀਰੇ ਆਪਣਾ ਘਰ, ਮਾਨਸਾ ਬਰਨਾਲਾ ਰੋਡ ਤੇ ਥਾਣੇ ਕੋਲੇ ਘਰ ਆਪਣਾ।
ਅੱਛਾ, ਥਾਣੇ ਦੇ ਨੇੜੇ ਰਹਿ ਜਾਂਦਾ।
ਹਾਂ ਵੀਰੇ।
ਆਪਣਾ ਨੰਬਰ ਬੋਲ ਦੇ ਬਾਈ,
ਛਿਹੱਤਰ ਨੌ ਸੌ ਸਤਾਹਠ ਵੀਰੇ, ਛਿਆਨਵੇਂ ਇੱਕ ਸੌ ਅਠੱਤੀ।
ਇੱਕ ਵਾਰੀ ਫਿਰ ਬੋਲ ਦਿਓ।
ਛਿਹੱਤਰ ਨੌ ਸੌ ਸਤਾਹਠ, ਛਿਆਨਵੇਂ ਇੱਕ ਸੌ ਅਠੱਤੀ ਵੀਰੇ।
ਇਹ ਨਸਲ ਕਿਹੜੀ ਆ ਬਾਈ?
ਆਰ ਆਈ ਆਰ ਵੀਰੇ।
ਆਰ ਆਈ ਆਰ। ਇਹ ਅੰਡਿਆਂ ਵਾਲੀਆਂ ਮੁਰਗੀਆਂ ਹੁੰਦੀਆਂ?
ਹਾਂ ਹਾਂ ਵੀਰੇ, ਦੇਸੀ ਵੀਰੇ।
ਅੱਛਾ, ਇਹਨਾਂ ਦੀ ਉਮਰ ਕਿੰਨੀ ਆ ਜਿਹੜੀਆਂ ਇਹ ਆਪਾਂ ਦਿਖਾਵਾਂਗੇ ਹੁਣ?
ਇਹ ਲਗਭਗ ਦੋ ਮਹੀਨਿਆਂ ਦੇ ਵੀਰੇ।
ਦੋ ਮਹੀਨਿਆਂ ਦੇ।
ਹਾਂ,
ਦੋਸਤੋ ਆਰ ਆਈ ਆਰ ਅੰਡਿਆਂ ਵਾਲੀ ਹੈ ਨਾ, ਬਾਈ ਨੇ ਦੇਸੀ ਨਸਲ ਦੱਸੀ ਆ ਮੁਰਗੀਆਂ ਦੀ। ਮੈਂ ਇਦਾਂ ਖੁੱਡੇ ਦੇ ਅੰਦਰ ਹੀ ਹੱਥ ਪਾ ਕੇ ਤੁਹਾਨੂੰ ਵੀਡੀਓ ਦਿਖਾ ਦਿੰਨਾ। ਉਮਰ ਕਿੰਨੀ ਕਾ ਬਾਈ?
ਦੋ ਮਹੀਨਿਆਂ ਦੇ ਲਗਭਗ ਆ ਵੀਰੇ।
ਅੱਛਾ, ਦੋ ਮਹੀਨਿਆਂ ਦੇ ਲਗਭਗ ਉਮਰ ਹੈ ਬੱਚੇ ਦੀ। ਦੋਸਤੋ ਇਹ ਫੋਰ ਸੇਲ ਨੇ ਬਾਈ ਕੋਲੇ, ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਜਿਹਨੂੰ ਇਹਨਾਂ ਤੋਂ ਜਿੰਨੇ ਵੀ ਬੱਚੇ ਲੈਣੇ ਹੋਣ ਬਾਈ ਨਾਲ ਕਨੈਕਟ ਕਰਕੇ ਦੋਸਤੋ ਖਰੀਦ ਸਕਦੇ ਹੋ। ਤੇ ਇੱਕ ਬਾਈ ਕੋਲੇ ਉਹ, ਉਹਨਾਂ ਦੀ ਏਜ ਕਿੰਨੀ ਆ ਬਾਈ?
ਉਹ ਢਾਈ ਕੁ ਮਹੀਨੇ ਦੇ ਵੀਰੇ।
ਇੱਕ ਢਾਈ ਕੁ ਮਹੀਨਿਆਂ ਦੀ ਏਜ ਵਾਲੇ ਨੇ ਦੋਸਤੋ। ਇਹਦਾ ਰੇਟ ਕੀ ਹੋਊਗਾ ਜੀ?
ਇਹਦਾ ਡੇਢ ਕੁ ਸੌ ਰੁਪਏ ਪਰ ਪੀਸ ਆ ਵੀਰੇ।
ਡੇਢ ਸੌ ਰੁਪਏ ਪਰ ਪੀਸ, ਬੰਦਾ ਇੱਥੇ ਤੋਂ ਲੈ ਕੇ ਜਾਵੇ ਆਪਣੇ ਕੋਲੋਂ, ਉਹਦੇ 'ਚ ਪਹੁੰਚ ਨਹੀਂ ਹੋਣੀ ਕੋਈ।
ਹਾਂ ਵੀਰੇ, ਹਾਂ ਹਾਂ ਵੀਰੇ। ਨਾ ਨਾ, ਕੋਈ ਪਹੁੰਚ ਨਹੀਂ, ਆਪੇ ਲੈ ਜਾ ਸਕਦਾ ਵੀਰੇ।
ਠੀਕ ਹੈ ਜੀ। ਉਹ ਦੂਸਰੇ ਦਿਖਾਉਣੇ ਆ ਦੋਸਤੋ ਤੁਹਾਨੂੰ ਜਿਹੜਿਆਂ ਦੀ ਉਮਰ ਢਾਈ ਕੁ ਮਹੀਨੇ ਆ। ਵੀਡੀਓ ਨਾਲ ਬਣੇ ਰਹੋ। ਬਾਈ ਦਾ ਨੰਬਰ ਮੈਂ ਲਾ ਦੂੰਗਾ ਸਕਰੀਨ ਤੇ ਦੋਸਤੋ, ਜਿਹਨੇ ਲੈਣੇ ਹੋਏ ਬਾਈ ਨਾਲ ਗੱਲਬਾਤ ਕਰਕੇ ਇਹਨਾਂ ਤੋਂ ਖਰੀਦ ਲਿਓ। ਇਹਨਾਂ ਦੀ ਹੈਗੀ ਆ ਜੀ ਢਾਈ ਕੁ ਮਹੀਨਿਆਂ ਦੀ ਏਜ। ਇਹ ਵੀ ਉਹੀ ਨਸਲ ਆ ਬਾਈ ਮੁਰਗੀਆਂ?
ਹਾਂ ਵੀਰੇ, ਹਾਂ।
ਇਹ ਵੀ ਦੋਸਤੋ ਆਰ ਆਈ ਆਰ ਹੈ, ਅੰਡੇ ਵਾਲੀਆਂ ਮੁਰਗੀਆਂ ਨੇ। ਦੇਖ ਸਕਦੇ ਹੋ ਤੁਸੀਂ, ਪੂਰੀਆਂ ਤੰਦਰੁਸਤ ਨੇ, ਕੋਈ ਬਿਮਾਰ ਠਮਾਰ ਨਹੀਂ ਹੈਗੀ ਇਹਨਾਂ 'ਚੋਂ, ਐਕਟਿਵ ਨੇ ਪੂਰੀਆਂ। ਤੇ ਬਾਈ ਦੀ ਸਾਂਭ ਸੰਭਾਲ ਵੀ ਬਹੁਤ ਜ਼ਿਆਦਾ ਹੈ। ਬਾਈ ਇਹ ਕਿੰਨੀ ਕੁ ਉਮਰ ਨੂੰ ਲੱਗ ਜਾਣਗੀਆਂ, ਕਿੰਨੀ ਕੁ ਉਮਰ ਹੋ ਕੇ ਆਂਡੇ ਦੇਣ ਲੱਗ ਜਾਂਦੇ ਨੇ?
ਇਹ ਲਗਭਗ ਛੇ ਕੁ ਮਹੀਨੇ ਤੱਕ ਦੇਣਗੀਆਂ ਵੀਰੇ ਅੰਡੇ, ਛੇ ਤੋਂ ਸੱਤ ਦੇ ਵਿੱਚ ਵਿੱਚ।
ਛੇ ਮਹੀਨਿਆਂ ਤੱਕ, ਮਤਲਬ ਸਰਦੀ ਤੱਕ ਦੇਣ ਲੱਗ ਜਾਣਗੀਆਂ।
ਹਾਂ, ਸਰਦੀ ਤੱਕ ਵੀਰੇ।
ਠੀਕ ਹੈ ਬਾਈ, ਇੱਕ ਵਾਰੀ ਐਡਰੈਸ ਦੱਸ ਦਿਓ ਆਪਣਾ ਤੇ ਨੰਬਰ ਦੁਬਾਰਾ ਬੋਲ ਦਿਓ।
ਆਪਣਾ ਰੈ ਪਿੰਡ ਰੂੜੇ ਕੇ ਕਲਾਂ ਵੀਰੇ, ਜ਼ਿਲ੍ਹਾ ਬਰਨਾਲਾ, ਮਾਨਸਾ ਬਰਨਾਲਾ ਰੋਡ ਤੇ ਆਪਣਾ ਘਰ ਆ ਵੀਰੇ, ਥਾਣੇ ਕੋਲੇ।
ਠੀਕ ਹੈ ਜੀ, ਨੰਬਰ ਫਿਰ ਬੋਲ ਦਿਓ ਕੋਈ।
ਛਿਹੱਤਰ ਨੌ ਸੌ ਸਤਾਹਠ ਵੀਰੇ, ਛਿਆਨਵੇਂ ਇੱਕ ਸੌ ਅਠੱਤੀ ਵੀਰੇ।
ਠੀਕ ਹੈ ਜੀ। ਦੋਸਤੋ ਇਹਨਾਂ ਦੀ ਏਜ ਢਾਈ ਮਹੀਨੇ ਆ, ਜਿਹੜੀਆਂ ਉੱਧਰ ਦਿਖਾਈਆਂ ਉਹਨਾਂ ਦੀ ਏਜ ਲਗਭਗ ਦੋ ਕੁ ਮਹੀਨੇ ਆ। ਜਿਹੜੇ ਵੀਰ ਨੂੰ ਜ਼ਰੂਰਤ ਆ ਅੰਡੇ ਵਾਲੀਆਂ ਆਰ ਆਈ ਆਰ ਨਸਲ ਦੀਆਂ ਮੁਰਗੀਆਂ, ਤੇ ਬਾਕੀ ਜ਼ਿਆਦਾ ਜਾਣਕਾਰੀ ਤੁਸੀਂ ਬਾਈ ਤੋਂ ਲੈ ਲਓ ਦੋਸਤੋ, ਨੰਬਰ ਮੈਂ ਸਕਰੀਨ ਤੇ ਲਾ ਦੂੰਗਾ।
ਇਹਦਾ ਇਹਦਾ ਪ੍ਰਾਈਜ਼ ਵੀ ਬੋਲ ਦਿਓ।
ਇਹਨਾਂ ਦਾ ਰੇਟ ਕੀ ਆ ਬਾਈ?
ਇਹਨਾਂ ਦਾ ਢਾਈ ਸੌ ਪਰ ਪੀਸ ਵੀਰੇ।
ਉਹਨਾਂ ਦਾ ਕਿੰਨਾ ਦੱਸਿਆ ਸੀ?
ਉਹਨਾਂ ਦਾ ਡੇਢ ਸੌ ਪਰ ਪੀਸ ਵੀਰੇ।
ਠੀਕ ਹੈ ਜੀ, ਉਹਨਾਂ ਦਾ ਰੇਟ ਦੋਸਤੋ ਡੇਢ ਸੌ ਰੁਪਏ ਪਰ ਪੀਸ ਹੈ, ਇਹਨਾਂ ਦਾ ਢਾਈ ਸੌ ਰੁਪਏ ਪਰ ਪੀਸ ਹੈ। ਤੇ ਬਾਕੀ ਤੁਸੀਂ ਬਾਈ ਨਾਲ ਕਰ ਲਿਓ ਫੋਨ ਤੇ ਗੱਲ, ਬਾਈ ਹੋਰੀ ਸਾਰੀ ਡਿਟੇਲ ਤੁਹਾਨੂੰ ਦੱਸ ਦੇਣਗੇ।